ਤਾਂ ਜਾ ਕੇ ਸਾਡਾ ਇਸ ਸੰਸਾਰ ਦੇ ਉੱਤੇ ਆ ਕੇ ਕਿਤੇ ਸਾਡਾ ਪਾਰ ਉਤਾਰਾ ਹੋਣਾ। ਔਰ ਨਹੀਂ ਤੇ ਪਿਆਰਿਓ ਫਿਰ ਕਹਿੰਦੇ ਅਗਨੀ ਹੈ ਜਿਹੜੀ, ਉਹਦੀ ਅਗਨ ਦੀ ਹਵਾ ਦੇ ਵਿੱਚ ਅਸੀਂ ਜਲ ਰਹੇ ਹਾਂ, ਅੰਦਰ ਸਾਡੇ ਅਗਨੀਆਂ ਲੱਗੀਆਂ ਹੋਈਆਂ ਨੇ। ਜਿੰਨਾ ਚਿਰ ਗੁਰੂ ਦਾ ਜਿਹੜਾ ਨਾਮ ਹੈ ਠੰਡਾ ਉਹ ਅੰਦਰ ਨਹੀਂ ਵਸਾਉਂਦੇ, ਓਨਾ ਚਿਰ ਪਿਆਰਿਓ ਇਹਨਾਂ ਅਗਨੀਆਂ ਤੋਂ, ਕਾਮ ਦੀ ਬੜੀਆਂ ਅਗਨੀਆਂ ਨੇ ਪਿਆਰਿਓ। ਗੁਰੂ ਸਾਹਿਬ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਫਰਮਾਉਂਦੇ ਨੇ, ਕਹਿੰਦੇ ਬੜਾ ਇਹ ਭਵਜਲ ਸਮੁੰਦਰ ਹੈ ਨਾ ਜਿਹੜਾ ਪਿਆਰਿਓ, ਗੁਰੂ ਸਾਹਿਬ ਕਹਿੰਦੇ ਸਮੁੰਦਰ ਦੀ ਤਰ੍ਹਾਂ ਇਹਨੂੰ ਤਰਨਾ ਬੜਾ ਔਖਾ ਹੈ। ਪਰ ਜਿਹੜੇ ਗੁਰਮੁਖ ਪਿਆਰਿਓ ਨਾਮ ਦਾ ਬੇੜਾ ਬਣਾ ਲੈਂਦੇ ਨੇ, ਨਾਮ ਦੇ ਬੇੜੇ ਦੇ ਵਿੱਚ ਸਵਾਰ ਹੋ ਜਾਂਦੇ ਨੇ, ਕਹਿੰਦੇ ਉਹ ਬੜਾ ਸੌਖਾ ਪਿਆਰਿਓ ਇਸ ਭਵਜਲ ਸਮੁੰਦਰ ਨੂੰ ਪਾਰ ਕਰ ਜਾਂਦੇ ਨੇ ਦੁਨੀਆਦਾਰੀ ਦੇ ਵਿੱਚ ਰਹਿੰਦਿਆਂ ਹੋਇਆਂ। ਸੋ ਜਿਹੜੇ ਗੁਰੂ ਦੇ ਪਿਆਰੇ ਗੁਰੂ ਦੀ ਬਾਣੀ ਆਪਣੇ ਹਿਰਦੇ ਦੇ ਵਿੱਚ ਵਸਾ ਲੈਂਦੇ ਨੇ ਪਿਆਰੇ। ਸੋ ਆਓ ਜੇਠ ਦਾ ਮਹੀਨਾ, ਸੋ ਜੇਠ ਦਾ ਮਹੀਨਾ ਜਿਹੜਾ ਪੰਜ ਪਾਤਸ਼ਾਹ ਧੰਨ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ, ਜਿਨ੍ਹਾਂ ਨੂੰ ਤੱਤੀਆਂ ਤਵੀਆਂ ਤੇ ਬਿਠਾਇਆ ਗਿਆ ਸੀ। ਪਿਆਰਿਓ ਬੜੀਆਂ ਘਾਲਣਾ ਘਾਲੀਆਂ ਹੋਈਆਂ ਨੇ ਪਿਆਰਿਓ। ਇਹ ਸਾਨੂੰ ਜਿਹੜਾ ਗੁਰੂ ਗ੍ਰੰਥ ਸਾਹਿਬ ਹੈ, ਗੁਰੂ ਦੀ ਪਦਵੀ ਹੈ, ਇਸ ਤਰ੍ਹਾਂ ਹੀ ਨਹੀਂ ਮਿਲੀ ਪਿਆਰਿਓ। ਬੜੇ ਗ੍ਰੰਥ ਨੇ ਇਸ ਸੰਸਾਰ ਦੇ ਉੱਤੇ, ਪਰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਦਵੀ ਸਿਰਫ ਇੱਕ ਗੁਰੂ ਗ੍ਰੰਥ ਸਾਹਿਬ ਨੂੰ ਹੈ ਪਿਆਰ। ਕਿਉਂ? ਕਿਉਂਕਿ ਬੜੀਆਂ ਘਾਲਣਾ ਘਾਲਣਾ ਕਰਕੇ ਸਾਨੂੰ ਗੁਰੂ ਸਾਹਿਬ ਇਹ ਬਾਣੀ ਬਖਸ਼ੇ ਗਏ ਨੇ। ਪਰ ਬੜੀ ਅਫਸੋਸ ਦੀ ਗੱਲ ਆ ਪਿਆਰਿਓ, ਅੱਜ ਅਸੀਂ ਇਸ ਬਾਣੀ ਤੋਂ ਦੂਰ ਹੁੰਦੇ ਜਾ ਰਹੇ ਹਾਂ ਔਰ ਇਹੀ ਕਾਰਨ ਹੈ ਕਿ ਅਸੀਂ ਔਖੇ ਹੋ ਰਹੇ ਹਾਂ, ਅਸੀਂ ਚੀਕਾਂ ਮਾਰਦੇ ਹਾਂ। ਇੱਕੋ ਇੱਕ ਕਾਰਨ ਹੈ ਪਿਆਰਿਓ, ਗੁਰੂ ਤੋਂ ਦੂਰ ਚਲੇ ਜਾਣਾ। ਜੇ ਕੋ ਗੁਰ ਤੇ ਬੇਮੁਖ ਹੋਵੇ, ਅਸੀਂ ਗੁਰੂ ਤੋਂ ਬੇਮੁਖ ਹੁੰਦੇ ਜਾਂਦੇ ਹਾਂ ਪਿਆਰੇ। ਔਰ ਜਦੋਂ ਜਿੰਨਾ ਚਿਰ ਗੁਰੂ ਦੇ ਲੜ ਨਹੀਂ ਲੱਗਦੇ, ਓਨਾ ਚਿਰ ਸਾਡਾ ਪਾਰ ਉਤਾਰਾ ਨਹੀਂ ਹੁੰਦੇ। ਅਸੀਂ ਤੇ ਪਿਆਰੇ ਪਤਾ ਨਹੀਂ ਕਿੱਥੇ ਕਿੱਥੇ ਜਾ ਕੇ ਉਸ ਵਾਹਿਗੁਰੂ ਪਰਮਾਤਮਾ ਨੂੰ ਲੱਭਦੇ ਹਾਂ, ਪਰ ਹੁਣੇ ਹੁਣੇ ਬਖਸ਼ਿਸ਼ਾਂ ਕਰਕੇ ਗਏ ਨੇ, ਕਹਿੰਦੇ ਭਾਈ ਉਹ ਤੇ ਤੇਰੇ ਅੰਦਰ ਹੀ ਆ, ਬਾਹਰ ਕੁਝ ਨਹੀਂ। ਜਿਹਦੀਆਂ ਬਾਹਰ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ। ਦੇਖੋ ਪਿਆਰਿਓ ਕੱਲ੍ਹ ਕਿੰਨੀ ਗਰਮੀ ਸੀ, ਅਜੇ ਤੇ ਸ਼ੁਰੂ ਹੋਇਆ ਨਾ। ਔਰ ਜਗ੍ਹਾ ਜਗ੍ਹਾ ਦੇ ਪਿੰਡਾਂ ਦੇ ਵਿੱਚ ਭੈਣਾਂ, ਮਾਈਆਂ, ਬੀਬੀਆਂ ਸੁਖਮਨੀ ਸਾਹਿਬ ਦੇ ਪਾਠ ਆਰੰਭ ਕੀਤੇ ਹੋਏ ਨੇ। ਕਿਉਂ? ਕਿਉਂਕਿ ਗੁਰੂ ਸਾਹਿਬ ਦੇ ਸ਼ਹੀਦੀ ਦਿਹਾੜੇ ਪਿਆਰਿਓ ਮਨਾ ਰਹੇ ਹਾਂ ਆਪਾਂ। ਸ਼ਹੀਦੀ ਦਿਹਾੜਾ ਆ ਰਿਹਾ, ਪੰਦਰਾਂ ਪੰਦਰਾਂ ਵੀਹ ਵੀਹ ਦਿਨ ਪਹਿਲੇ ਬੀਬੀਆਂ ਪਿੰਡਾਂ ਦੇ ਵਿੱਚ ਸੁਖਮਨੀ ਸਾਹਿਬ ਦੇ ਪਾਠ ਕਰਨ ਲੱਗ ਜਾਂਦੀਆਂ ਨੇ ਪਿਆਰੇ। ਉਹ ਧੰਨ ਨੇ ਭਾਗਾਂ ਵਾਲੀਆਂ ਨੇ, ਔਰ ਨਹੀਂ ਤੇ ਪਿਆਰੇ ਕਈਆਂ ਨੂੰ ਤੇ ਯਾਦ ਹੀ ਨਹੀਂ ਰਹਿੰਦਾ ਕਿ ਜੂਨ ਦਾ ਮਹੀਨਾ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ ਸੀ। ਦਾ ਮਹੀਨਾ ਪਿਆਰਿਓ, ਔਰ ਤੱਤੀ ਵਾ ਚੱਲਦੀ ਹੈ, ਉਧਰੋਂ ਚੰਦੂ ਤੱਤਾ, ਜਹਾਂਗੀਰ ਤੱਤਾ, ਜੇਠ ਦਾ ਮਹੀਨਾ ਤੱਤਾ, ਔਰ ਸਿਰ ਤੇ ਪਿਆਰਿਓ ਰੇਤ ਤੱਤਾ, ਤੱਤੀ ਤਵੀ। ਪਰ ਧੰਨ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਸ਼ਾਂਤ ਬੈਠੇ ਨੇ ਪਿਆਰਿਓ ਤੱਤੀ ਤਵੀ ਤੇ, ਔਰ ਅੰਦਰੇ ਕਹਿੰਦੇ ਹਿਰਦਾ ਸ਼ਾਂਤ ਹੈ। ਸਾਈਂ ਮੀਆਂ ਮੀਰ ਆਇਆ, ਸਾਈਂ ਮੀਆਂ ਮੀਰ ਜੀ ਪਿਆਰਿਓ ਜਦੋਂ ਆਇਆ ਗਰਮ ਹੋ ਗਿਆ। ਕਹਿੰਦੇ ਮਹਾਰਾਜ ਜੀ ਤੁਹਾਨੂੰ ਇੰਨੇ ਤਸੀਹੇ ਝੱਲਣ ਦੀ ਕੀ ਲੋੜ ਸੀ, ਤੁਸੀਂ ਤੇ ਆਪ ਸਮਰੱਥ ਹੋ, ਤੁਸੀਂ ਤੇ ਆਪ ਸਮਰੱਥ ਹੋ। ਕਹਿੰਦੇ ਤੁਹਾਨੂੰ ਇੰਨੇ ਤਸੀਹੇ ਝੱਲਣ ਦੀ ਕੀ ਜ਼ਰੂਰਤ ਹੈ। ਗੁਰੂ ਸਾਹਿਬ ਕਹਿੰਦੇ ਸਾਈਂ ਅਸੀਂ ਸ਼ਾਂਤ ਰਹਿਣਾ, ਉਹ ਵਾਹਿਗੁਰੂ ਪਰਮਾਤਮਾ ਦਾ ਭਾਣਾ ਮੰਨਣਾ। ਐਸੀ ਸ਼ਾਂਤੀ ਸਤਿਗੁਰੂ ਸਾਨੂੰ ਬਖਸ਼ ਕੇ ਗਏ ਨੇ ਪਿਆਰਿਓ। ਨੈ ਸ਼ੀਤੰ ਚੰਦਨ ਦੇਵਾ। ਔਰ ਜਦੋਂ ਪਿਆਰਿਓ ਗੁਰੂ ਦੀ ਬਾਣੀ ਅਸੀਂ ਪੜ੍ਹਾਂਗੇ ਨਾ, ਸ਼ਾਂਤ ਹੋ ਜਾਂਦਾ ਸਰੀਰ, ਕਿਉਂਕਿ ਮਹਾਰਾਜ ਦੇ ਆਪ ਪੋਥੀ ਪਰਮੇਸ਼ਰ ਕਾ ਥਾਨ ਲਿਖ ਕੇ ਗਏ ਨੇ ਪਿਆਰਿਓ, ਸਾਨੂੰ ਸੌਂਪ ਕੇ ਗਏ ਨੇ। ਇਸੇ ਕਰਕੇ ਮਨ ਕਹਿੰਦੇ ਸਾਡਾ ਠੰਡਾ ਹੈ, ਕਹਿੰਦੇ ਜਹਾਂਗੀਰ ਤੱਤਾ ਹੈ, ਮੀਆਂ ਮੀਰ ਜੀ ਚੰਦੂ ਤੱਤਾ ਹੋਇਆ, ਔਰ ਕਹਿੰਦੇ ਰੇਤਾ ਵੀ ਤੱਤਾ ਹੈ, ਤਵੀ ਵੀ ਤੱਤੀ ਹੈ। ਕਹਿੰਦੇ ਪਰ ਸਾਡਾ ਮਨ ਆ ਜਿਹੜਾ ਸਾਡਾ ਹਿਰਦਾ, ਕਹਿੰਦੇ ਉਹ ਸ਼ਾਂਤ ਹੈ ਭਾਈ। ਨਹੀਂ ਤੇ ਪਿਆਰਿਓ ਸਾਡੇ ਤੇ ਮਾੜੀ ਜਿਹੀ ਅੱਗ ਲੱਗ ਜਾਵੇ ਨਾ, ਅਸੀਂ ਤੇ ਛਾਲ ਮਾਰਦੇ ਹਾਂ। ਅੱਜ ਕੱਲ੍ਹ ਜੂਨ ਦੇ ਮਹੀਨੇ ਦੇ ਵਿੱਚ ਬੀਬੀਆਂ ਕਈ ਵਾਰ ਲੰਗਰ ਪ੍ਰਸ਼ਾਦਾ ਬਣਾਉਂਦੀਆਂ ਨੇ ਪਿਆਰੇ, ਦੇਖੋ ਕਿੰਨੀ ਗਰਮੀ ਗਰਮੀ ਹੋ ਜਾਂਦੇ ਹਾਂ ਅਸੀਂ। ਸੋਚ ਕੇ ਦੇਖੋ ਧੰਨ ਗੁਰੂ ਅਰਜਨ ਦੇਵ ਮਹਾਰਾਜ ਦੀ ਕੁਰਬਾਨੀ ਪਿਆਰਿਓ, ਜਿਨ੍ਹਾਂ ਨੂੰ ਤੱਤੀ ਤਵੀ ਤੇ ਬਿਠਾਇਆ ਗਿਆ। ਇਸੇ ਕਰਕੇ ਕਿਹਾ ਕਿ ਕਲ ਥਾਤੀ ਠੰਡਾ ਹਰ ਨਾਉ, ਸਿਮਰ ਸਿਮਰ ਸਦਾ ਸੁਖ ਪਾਉ। ਜਦੋਂ ਅਸੀਂ ਪਿਆਰਿਓ ਸਿਮਰਾਂਗੇ ਨਾ, ਉਹ ਵਾਹਿਗੁਰੂ ਪਰਮਾਤਮਾ ਦਾ ਨਾਮ ਸਿਮਰਾਂਗੇ, ਸਾਡੇ ਅੰਦਰ ਵੀ ਪਿਆਰਿਓ ਸ਼ਾਂਤ।